ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਕਮੇਡੀਅਨ Kapil Sharma ਨੂੰ ਲੱਗਿਆ ਵੱਡਾ ਸਦਮਾ। ਦੱਸ ਦਿੰਦੇ ਹਾਂ ਕਿ ਉਹਨਾਂ ਦੇ ਇੱਕ ਟੀਮ ਮੈਂਬਰ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ Kapil Sharma ਦੇ ਕਮੇਡੀ ਸ਼ੋਅ ਵਿੱਚ ਫੋਟੋਗ੍ਰਾਫੀ ਕਰਨ ਵਾਲੇ ਦਾਸ ਦਾਦਾ ਕ੍ਰਿਸ਼ਨ ਦਾਸ ਹੁਣ ਇਸ ਦੁਨੀਆ ਵਿੱਚ ਨਹੀਂ ਰਹੇ। ਉਹ Kapil Sharma ਦੀ ਟੀਮ ਦੇ ਇੱਕ ਮਹੱਤਵਪੂਰਨ ਮੈਂਬਰ ਸਨ। ਸ਼ੋਅ ਦੀ ਸ਼ੁਰੂਆਤ ਤੋਂ ਹੀ ਇਸ ਕਮੇਡੀਅਨ ਨਾਲ ਕੰਮ ਕਰ ਰਹੇ ਸਨ। ਦਾਸ ਦਾਦਾ ਨੂੰ ਕਈ ਐਪੀਸੋਡਾਂ ਵਿੱਚ ਮਸ਼ਹੂਰ ਸੈਲੀਬ੍ਰਿਟੀਜ਼ ਨਾਲ ਨੱਚਦੇ, ਗਾਉਂਦੇ ਅਤੇ ਮਜ਼ਾਕ ਕਰਦੇ ਵੀ ਦੇਖਿਆ ਗਿਆ ਸੀ। ਦੱਸ ਦਈਏ ਕਿ ਕੀਕੂ ਸ਼ਾਰਦਾ ਨੇ ਦਿੱਤੀ ਸ਼ਰਧਾਂਜਲੀ। ਅਦਾਕਾਰਾ ਕੀਕੂ ਸ਼ਾਰਦਾ ਨੇ ਦਾਸ ਦਾਦਾ ਦੀ ਯਾਦ ਵਿੱਚ ਇੱਕ ਖੂਬਸੂਰਤ ਵੀਡੀਓ ਸਾਂਝੀ ਕੀਤੀ, ਜਿਸ ਵਿੱਚ ਦਾਸ ਦਾਦਾ ਨੂੰ ਵੈਨ ਵਿੱਚੋਂ ਬਾਹਰ ਆਉਂਦੇ ਅਤੇ ਸਟੇਜ ਤੇ ਸੈਲੀਬ੍ਰਿਟੀਜ਼ ਨਾਲ ਖੁਸ਼ ਮਾਹੌਲ ਵਿੱਚ ਦਿਖਾਇਆ ਗਿਆ। ਕੀਕੂ ਨੇ ਲਿਖਿਆ ਕਿ ਅੱਜ ਮੇਰਾ ਦਿਲ ਬਹੁਤ ਭਾਰੀ ਹੈ, ਅਸੀਂ ਦਾਸ ਦਾਦਾ ਨੂੰ ਗੁਆ ਚੁੱਕੇ ਹਾਂ, ਜੋ ਕਿ ਦ੍ਰਿਸ਼ਟੀ ਦੇ ਪਿੱਛੇ ਦੀ ਰੂਹ ਸੀ। ਉਹ ਸਿਰਫ ਇੱਕ ਫੋਟੋਗ੍ਰਾਫ ਨਹੀਂ, ਸਗੋਂ ਪਰਿਵਾਰ ਵਾਂਗ ਸੀ, ਹਮੇਸ਼ਾ ਮੁਸਕਰਾਉਂਦਾ, ਦਿਆਲੂ ਅਤੇ ਮੌਜੂਦ। ਉਸ ਦੀ ਮੌਜੂਦਗੀ ਸਾਡੇ ਹਰ ਪਲ ਵਿੱਚ ਰੋਸ਼ਨੀ ਲਿਆਉਂਦੀ ਸੀ। ਤੁਹਾਡੀ ਤੁਹਾਡੀ ਯਾਦ ਸਾਡੇ ਦਿਲਾਂ ਵਿੱਚ ਹਮੇਸ਼ਾ ਜਿੰਦਾ ਯਾਦਾਂ ਜਿੰਦਾ ਰਹਿਣਗੀਆਂ। ਇੱਕ ਪਾਸੇ ਜਿੱਥੇ ਇਹ Kapil Sharma ਨੇ ਵੀ ਟਵੀਟ ਕੀਤਾ ਹੈ ਦਾਸ ਦਾਦਾ ਨੂੰ ਲੈ ਕੇ, ਉਹਨਾਂ ਨੇ ਕਿਹਾ ਕਿ ਦਾਸ ਦਾਦਾ ਦੀ ਸਾਡੇ ਸ਼ੋਅ ਨੂੰ ਬੜੀ ਦੇਣ ਹੈ। ਸਮੇਂ-ਸਮੇਂ ਤੇ ਜਦੋਂ ਉਹ ਉਹਨਾਂ ਨੂੰ ਮੌਕਾ ਮਿਲਦਾ ਸੀ, ਉਹ ਸਟੇਜ ਤੇ ਸੈਲੀਬ੍ਰਿਟੀਜ਼ ਦੇ ਨਾਲ ਨੱਚਦੇ ਵੀ ਸੀ, ਭੰਗੜੇ ਵੀ ਪਾਉਂਦੇ ਸੀ। ਉਹਨਾਂ ਨੇ ਕਿਹਾ ਕਿ ਸ਼ੋਅ ਦੇ ਵਿੱਚ ਉਹਨਾਂ ਨੇ ਬੜਾ ਇਮਾਨਦਾਰੀ ਦੇ ਨਾਲ ਕੰਮ ਕੀਤਾ, ਪੰਚੁਅਲ ਸੀ, ਲਾਲਚੀ ਨਹੀਂ ਸੀ, ਹਰੇਕ ਕੰਮ ਉਹ ਸਮੇਂ ਉੱਤੇ ਨੇਪਰੇ ਚਾੜ੍ਹਦੇ ਹੁੰਦੇ ਸੀ। ਦਾਸ ਦਾਦਾ ਦੀ ਖਬਰ ਸ਼ੇਅਰ ਕਰਦਿਆਂ ਹੋਇਆਂ Kapil Sharma ਦੀ ਅੱਖਾਂ ਦੇ ਵਿੱਚ ਵੀ ਹੰਝੂ ਆਏ। ਇਧਰ ਕੀਕੂ ਸ਼ਰਮਾ ਅਤੇ ਸਮੁੱਚੀ Kapil Sharma show ਦੀ ਜਿਹੜੀ ਟੀਮ ਹੈ, ਉਹਨਾਂ ਵੱਲੋਂ ਦਾਸ ਦਾਦਾ ਦੇ ਪਰਿਵਾਰ ਦੇ ਨਾਲ ਦੁੱਖ ਜਿਹੜਾ ਹੈ ਸਾਂਝਾ ਕੀਤਾ ਗਿਆ। ਉਹਨਾਂ ਕਿਹਾ ਕਿ ਦਾਸ ਦਾਦਾ ਦੇ ਪਰਿਵਾਰ ਦੇ ਨਾਲ ਸਾਡੀ ਸਮੁੱਚੀ ਟੀਮ ਹਮੇਸ਼ਾ ਖੜ੍ਹੀ ਹੈ, ਹਰ ਬਣਦੀ ਸੰਭਵ ਮਦਦ ਕੀਤੀ ਜਾਵੇਗੀ।